ਨਸਲ ਸਭ ਤੋਂ ਵੱਧ ਆਂਡੇ ਦਿੰਦੀ ਆ, ਸੁਣ ਲਓ ਬਾਈ। ਠੀਕ ਹੈ ਜੀ, ਕੁਛ ਕੁ ਲੋਕਾਂ ਨੇ ਤੁਹਾਨੂੰ ਵਹਿਮਾਂ ਭਰਮਾਂ 'ਚ ਪਾਤਾ ਹੈ। ਐਤਕੀ ਬਹੁਤ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾਇਆ ਲੋਕਾਂ ਨੇ। ਠੀਕ ਹੈ ਜੀ, ਆਪ ਤਾਂ ਕੁਛ ਕਰਨਾ ਨਹੀਂ ਤੇ ਨਾ ਦੂਜੇ ਨੂੰ ਕੁਛ ਕਰਨ ਦੇਣਾ ਹੈ। ਜਿਹੜੀ ਸਭ ਤੋਂ ਵੱਧ ਆਂਡੇ ਧਰਦੀ ਹੈ ਨਸਲ ਬਾਈ ਜੀ, ਸੁਣ ਲਓ, RIR ਤੇ ਬਲੈਕ ਆਸਟਰਲੋਪ ਆ। ਠੀਕ ਹੈ ਜੀ, ਧਰਤੀ ਤੇ ਜਦੋਂ ਆਪਾਂ ਛੱਡ ਦਿੰਨੇ ਆ, ਉਹਨਾਂ ਨੂੰ ਫੀਡ ਪਾਣੀ ਪੂਰਾ ਨਹੀਂ ਪਾਉਂਦੇ। ਜਿਹੜਾ ਭਰਾ ਫੀਡ ਪਾਣੀ ਪੂਰਾ ਪਾਉਂਦਾ ਹੈ, ਕੈਲਸ਼ੀਅਮ ਪੂਰਾ ਪਾਉਂਦਾ, ਉਹਨਾਂ ਕੋਲੇ ਫੁੱਲ ਧਰਦੀਆਂ ਬਾਈ ਆਂਡੇ। ਜਿਹੜੇ ਬੰਦੇ ਇਕੱਲੀ ਕਣਕ ਤੇ ਕਰ ਦਿੰਦੇ ਜਾਂ ਹਰੇ ਤੇ ਕਰ ਦਿੰਦੇ, ਉਹਨਾਂ ਕੋਲੇ ਬਾਈ ਆਂਡਾ ਪੂਰਾ ਨਹੀਂ ਮੁਰਗੀ ਧਰਦੀ, ਘੱਟ ਧਰਦੀ ਹੈ। ਠੀਕ ਹੈ, ਜਾਂ ਤਾਂ ਇੱਕ ਦਿਨ ਦਾ ਚੂਚਾ ਲਿਆ ਕਰੋ ਬਾਈ, ਜਾਂ ਫੀਡ ਤੇ ਰੱਖਿਆ ਕਰੋ, ਆਂਡੇ ਵਾਲੀ ਫੀਡ ਲੇਅਰ ਫੇਸ 1 ਤੇ ਪਾਓ। ਠੀਕ ਹੈ ਜੀ, ਇਹ ਤੁਹਾਨੂੰ ਵਹਿਮਾਂ ਭਰਮਾਂ ਚ ਪਾਇਆ। ਜਿਹੜੀ ਕੇਜ ਚ ਲੱਗ ਗਈ ਮੁਰਗੀ ਬਾਈ, ਉਹਨੇ ਡੇਲੀ ਆਂਡਾ ਦੇਣਾ। RIR ਤੇ ਬਲੈਕ ਆਸਟਰਲੋਪ ਕੇਜ ਚ ਲੱਗਦੀ ਹੈ ਮੁਰਗੀ। ਇਹਨਾਂ ਨੂੰ ਦਵਾਈਆਂ ਬੂਟੀਆਂ, ਕੈਲਸ਼ੀਅਮ, ਠੀਕ ਹੈ ਜੀ, ਲੀਵਰ ਟੌਨਿਕ, ਇਹ ਦਵਾਈਆਂ ਬੂਟੀਆਂ, ਪੱਥਰ ਪਾਤਾ ਤੇ ਆਂਡੇ ਵਾਲੀ ਫੀਡ ਚੰਗੀ ਕੁਆਲਿਟੀ ਦੀ ਪਾਈ ਜਾਂਦੀ ਹੈ, ਤਾਂ ਉਹ ਆਂਡੇ ਵੱਧ ਡੇਲੀ ਦਿੰਦੀਆਂ। ਜਿਹੜੀ ਆਪਾਂ ਧਰਤੀ ਤੇ ਛੱਡਦੇ ਹਾਂ, ਜੇ ਆਪਾਂ ਧਰਤੀ ਤੇ ਵੀ ਇਹਨਾਂ ਨੂੰ ਫੁੱਲ ਪ੍ਰੋਟੀਨ ਵਾਲੀਆਂ ਚੀਜ਼ਾਂ ਪਾਵਾਂਗੇ, ਜਿਵੇਂ ਪੱਥਰ ਦੀ ਟੁਕੜੀ ਆਉਂਦੀ ਹੈਗੀ ਤੇ ਕੈਲਸ਼ੀਅਮ ਹੋ ਗਿਆ ਆਪਣਾ, ਲਿਕੁਇਡ ਵਾਲਾ ਹੋ ਗਿਆ, ਲੀਵਰ ਟੌਨਿਕ ਹੋ ਗਿਆ, ਠੀਕ ਹੈ ਜੀ, ਆਂਡਿਆਂ ਵਾਲੀ ਫੇਸ 1 ਪਾਓ ਫੀਡ, ਤੇ ਵਹਿਮਾਂ 'ਚ ਨਾ ਪਿਆ ਕਰੋ ਬਾਈ, ਜਿਹਨੇ ਪੰਜ ਸੱਤ ਮੁਰਗੀ।